ਅਸੀਂ ਆਏ ਸੀ ਅੱਜ Prater, ਬੇਬੇ ਬਾਪੂ Prater ਘੁਮਾਉਣੇ ਆ। ਇਹ ਬਹੁਤ ਹੌਲੀ ਚੱਲਦਾ ਡੈਡੀ, ਆਹ ਪੰਘੂੜਾ ਜਿਹੜਾ। ਆਹ ਦੇਖ ਹੁਣ ਕਿੱਦਾਂ ਦੇ ਬਣਾਏ ਨੇ। ਇਹ ਬੰਦ ਕਰਤਾ, ਇਹ ਵੀ ਨਾਰਮਲ ਗਰਮੀਆਂ 'ਚ ਬਹੁਤ ਚੱਲਦਾ ਹੁੰਦਾ ਆ।
ਇਹ ਨਹਾਉਂਦੇ ਲੋਕ, ਇਹ ਆਪ ਵੇਖ ਨਾ ਤੂੰ ਕਦੀ।
ਨਹਾਉਂਦੇ ਨਹੀਂ ਆ ਉਹ ਉੱਤੇ ਨਾ, ਉੱਤੋਂ ਬਾਪੂ ਉਹਦੇ ਚ ਥੱਲੇ ਆਂਦੀ ਇੱਕ ਉਹ ਕਿਸ਼ਤੀ ਜੀ, ਉਹਦੇ ਉਹਦੇ ਬਾਗ ਦੇ ਆਹੋ ਇਦਾਂ ਘੁੰਮਦੇ ਨੇ ਸਾਰੇ ਪਾਸੇ।
ਆਹੋ।
ਹੁਣ ਤੇ ਪਾਣੀ ਥੋੜਾ, ਗਰਮੀਆਂ 'ਚ ਬਹੁਤ ਪਾਣੀ ਹੁੰਦਾ ਇੱਥੇ ਨਾ।
ਆ ਦੇ ਇਹ ਸਭ
ਹੂੰ ਤੇ ਕੀ ਵੈਰਾਈਟੀਆਂ ਬਣਾਈਆਂ ਨੇ ਇਹਨਾਂ ਨੇ। ਇਹ ਅੰਦਰ ਜਾਂਦੀ ਹੈ ਮਤਲਬ ਉਹ ਟ੍ਰੇਨ ਜੀ ਨਾ। ਆਹ ਮੂੰਹ ਦੇਖ ਮਤਲਬ ਬਣਾਇਆ।
ਆਹ ਵੇਖ ਲੈ
Prater ਖਾਲੀ ਪਿਆ, ਬਹੁਤੀ ਦੁਨੀਆ ਹੈ ਨਹੀਂ ਅੱਜ।
ਝੂਟੇ ਲੈਣ ਡਏ, ਥੱਲੇ ਆਉਂਦਾ ਪਿਆ।
ਹੂੰ
ਅੱਛਾ, ਵੀ ਫਿਰ ਜਾਂਦਾ
ਆਹ ਉਹ ਬੈਠੇ।
ਜਾਂਦਾ।
ਬੇਬੇ ਬਾਪੂ Prater ਚ ਅੱਜ ਹੈ। ਆ ਕਬੂਤਰ ਵੀ ਆ ਗਿਆ।
ਆਹੋ, ਇਹ ਖਤਰਨਾਕ।
ਇਹ ਇੱਕਦਮ ਤਾਂਹ ਜਾਂਦਾ ਤੇ ਬੜੀ ਤੇਜ਼ ਥੱਲੇ ਆਉਂਦਾ ਉੱਤੋਂ ਨਾ।
ਹਾਂ।
ਆਹ ਹੈ ਸੋ Prater ਦੀਆਂ ਗਲੀਆਂ 'ਚ ਘੁੰਮ ਰਹੇ ਹਾਂ। ਹੈਂ, ਇਦਾਂ ਦਾ ਮਾਹੌਲ ਹੈ Prater ਦਾ ਅੱਜ। ਇਹ ਭੂਤ ਬੰਗਲਾ ਬਣਾਇਆ ਇਹਨਾਂ ਨੇ।
Prater ਘੁੰਮ ਰਿਹਾ ਅੱਜ ਬੇਬੇ ਬਾਪੂ। ਤੇ ਐਦਾਂ ਦਾ ਮਾਹੌਲ ਹੈ ਇੱਥੇ। ਉਹ ਦੇਖੋ, ਪੂਰਾ ਕਿੱਡਾ ਉੱਚਾ ਹੈ। ਮਾਤਾ ਤੇ ਝੂਟਾ ਲੈਣੇ, ਉੱਚਾ ਬਹੁਤ ਹੈ ਹੁਣ।
ਸਾਰਾ ਕੰਮ ਹੀ ਬਿਜਲੀ ਦਾ।
ਹਾਂ, ਇਹ Prater ਦੇਖ ਲਿਆ। ਤਰੀਕ ਅੱਜ ਹੈਗੀ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੇ ਹੁਣ ਅਸੀਂ ਚੱਲਦੇ ਹਾਂ ਘਰ ਨੂੰ। ਤੇ ਅੱਜ ਕੋਈ ਜ਼ਿਆਦਾ ਨਹੀਂ ਘੁੰਮੇ, ਬਸ Prater ਘੁੰਮੇ, ਮਾੜੀ ਮੋਟੀ ਸ਼ਾਪਿੰਗ ਕੀਤੀ ਘਰ ਵਾਸਤੇ। ਕੱਲ੍ਹ ਨੂੰ ਦੇਖਦੇ ਹਾਂ ਕਿਤੇ ਨਵੀਂ ਜਗ੍ਹਾ ਤੇ। ਮਿਲਦੇ ਹਾਂ ਕੱਲ੍ਹ ਨੂੰ।